ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਬਹਾਦਰ, ਮੈਡਮ ਐਸਪੀ ਸਾਹਿਬ ਦੇ ਹੁਕਮਾਂ ਨਾਲ ਜਿਹੜੇ ਆ ਲਗਾਤਾਰ ਜਿਹੜੀ ਆ ਚੈਕਿੰਗ ਜਿਹੜੀ ਚੱਲ ਰਹੀ ਹੈ ਸਕੂਲਾਂ ਦੀ। ਅੱਜ ਸਾਡੇ ਨਾਲ ਡੀਸੀ ਆਫਿਸ ਤੋਂ ਬਾਲ ਸੁਰੱਖਿਆ ਵਿਭਾਗ ਤੋਂ ਜਿਹੜੀ ਟੀਮ ਪਹੁੰਚੀ ਆ। ਟੀਸੀ ਸਕੂਲ ਦੀ ਜਿਹੜੀ ਅੱਜ ਗੱਡੀਆਂ ਦੀ ਚੈਕਿੰਗ ਜਿਹੜੀ ਆ ਅੱਜ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਤਿੰਨ ਈ ਰਿਕਸ਼ੇ ਅਸੀਂ ਇੰਪਾਊਂਡ ਕੀਤੇ ਆ, ਇੱਕ ਮੈਜਿਕ ਗੱਡੀ ਬੰਦ ਕੀਤੀ ਆ ਤੇ ਪੰਦਰਾਂ ਚਲਾਨ ਕੀਤੇ।
ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਜਿਵੇਂ ਕਿ ਤੁਸੀਂ ਦੇਖਿਆ ਹੋ, ਪਿੱਛੇ ਬੋੜੀ ਚੌਂਕ ਦੇ ਅੰਦਰ ਅਤੇ ਮਾਝਾ ਸਕੂਲ ਦੇ ਮੂਹਰੇ ਅਸੀਂ ਚੈਕਿੰਗ ਕੀਤੀ ਸੀ ਤੇ ਚੈਕਿੰਗ ਦੌਰਾਨ ਕਾਫੀ ਬੱਸਾਂ ਅਸੀਂ ਇੰਪਾਊਂਡ ਵੀ ਕੀਤੀਆਂ ਤੇ ਈ ਰਿਕਸ਼ਾ ਤਾਂ ਬਿਲਕੁਲ ਹੀ ਬੰਦ ਕਰੇ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ ਆਈਏਐਸ ਜੀ ਦੇ ਵੱਲੋਂ ਸਖਤ ਹਦਾਇਤਾਂ ਹੈਗੀਆਂ ਕਿ ਈ ਰਿਕਸ਼ਾ ਤਾਂ ਅਸੀਂ ਬੰਦ ਕਰਨੇ ਕਰਨੇ ਹੈਗੇ, ਤੇ ਜਿਹੜੀ ਹੋਰ ਗੱਡੀਆਂ ਦੇ ਕਮੀਆਂ ਪਾਈਆਂ ਗਈਆਂ ਹੈਗੀਆਂ, ਅਸੀਂ ਉਹਨਾਂ ਨੂੰ ਚਲਾਨ ਪਲੱਸ ਇੰਪਾਊਂਡ ਵੀ ਕਰਵਾਉਣਾ ਹੈਗਾ ਤੇ ਜਿਹੜੇ ਸਕੂਲ ਪ੍ਰਿੰਸੀਪਲ ਇਹਨਾਂ ਚੀਜ਼ਾਂ ਤੋਂ ਕੰਪਲੀਟ ਨਹੀਂ ਕਰਵਾਉਂਦੇ ਤੇ ਉਹਨਾਂ ਤੇ ਕਾਰਵਾਈ ਵੀ ਕਰਨੀ ਹੈਗੀ ਹੈ। ਅੱਜ ਦੀ ਕੜੀ, ਇਸੀ ਕੜੀ ਦੇ ਅੰਦਰ ਅਸੀਂ ਹੁਣ ਅੱਜ ਆਏ ਹੈਗੇ ਆ ਪੰਜਾਬ ਚਿਲਡਰਨ ਅਕੈਡਮੀ ਤਰਨਤਾਰਨ ਵਿਖੇ। ਸਾਨੂੰ ਬਾਰ-ਬਾਰ ਕੰਪਲੇਂਟਾਂ ਇਸ ਸਕੂਲ ਦੀਆਂ ਬਹੁਤ ਆ ਰਹੀਆਂ ਕਿ ਵੀ ਜਿੰਨਾ ਇਹ ਉੱਚਾ ਸਕੂਲ ਹੈਗਾ, ਉਨੀ ਇਹਨਾਂ ਦੀ ਮਾੜੀ ਹਾਲਾਤ ਹੈਗੇ ਆ। ਜਿਵੇਂ ਹੁਣ ਤੁਸੀਂ ਅੱਜ ਦੇਖਿਆ, ਉਹ ਗੱਡੀਆਂ ਦੇ ਅੰਦਰ ਕਈਆਂ ਦੇ ਕਾਗਜ਼ ਨਹੀਂ ਪੂਰੇ ਹੈਗੇ ਆ। ਔਰ ਸਭ ਤੋਂ ਵੱਡੀ ਨਲਾਇਕੀ ਇਹ ਹੈ ਜੀ, ਜੇ ਪ੍ਰਿੰਸੀਪਲ ਨਹੀਂ ਦੇਖ ਰਹੇ ਹੈਗੇ ਆ। ਸਾਡੀ ਅੱਜ ਟੀਮ ਆਈ ਹੈ ਤੇ ਇੱਕ ਕਿਲੋਮੀਟਰ ਪਿੱਛੇ ਹੀ ਬੱਚਿਆਂ ਨੂੰ ਲਾਹ ਲਾ ਕੇ ਆਈ ਜਾਂਦੇ ਹੈਗੇ ਡਰਾਈਵਰ। ਅਸੀਂ ਉਹਨਾਂ ਗੱਡੀਆਂ ਨੂੰ ਸਾਰਿਆਂ ਨੂੰ ਰਿਕਵਰ ਕਰ ਲਿਆ ਹੈਗਾ ਤੇ ਉਹਨਾਂ ਦੇ ਅੱਜ ਅਸੀਂ ਇੰਪਾਊਂਡ ਕਰਤੀ ਜਿਹੜੇ ਇੱਕ ਕਿਲੋਮੀਟਰ ਪਿੱਛੇ, ਪਲੱਸ ਉਹਨਾਂ ਤੇ ਅਸੀਂ ਹੁਣ ਅੱਜ ਐਫ ਆਈ ਆਰ ਹੋਰ ਦਰਜ ਕਰਾਵਾਂਗੇ।
ਸਰ, ਕਈ ਗੱਡੀਆਂ ਵਾਲੇ ਬੱਚਿਆਂ ਨੂੰ ਲੈ ਕੇ ਭੱਜ ਵੀ ਗਏ ਆ ਸਰ।
ਜਿਹੜੇ ਗੱਡੀਆਂ ਨੂੰ ਭੱਜ ਕੇ ਹੈਗੇ ਨਾ, ਅੱਜ ਉਹਨਾਂ ਇਹਨਾਂ ਡਰਾਈਵਰਾਂ ਨੇ ਹੀ ਦੱਸਣਾ ਹੈਗਾ ਵੀ ਉਹ ਕਿਹੜੇ ਕਿਹੜੇ ਬੰਦੇ ਆ ਜਿਹੜੇ ਪਿੱਛੋਂ ਲੈ ਕੇ ਭੱਜ ਗਏ ਹੈਗੇ, ਕਿਉਂਕਿ ਇਹਨਾਂ ਕੋਲ ਰਿਕਾਰਡ ਹੁੰਦਾ ਹੈਗਾ। ਸਕੂਲ ਕੋਲ ਵੀ ਰਿਕਾਰਡ ਹੋਣਾ ਜ਼ਰੂਰੀ ਹੈਗਾ ਜਿਹੜੇ ਬੱਚੇ ਲੈ ਕੇ ਆ ਰਹੀ ਹੈਗੀ ਹੈ। ਜੇ ਰਿਕਾਰਡ ਨਹੀਂ ਮਿਲਦਾ ਤਾਂ ਸਕੂਲ ਪ੍ਰਿੰਸੀਪਲ ਦੇ ਉੱਤੇ ਵੀ ਇਸ ਚੀਜ਼ ਦੀ ਕਾਰਵਾਈ ਹੁੰਦੀ ਹੈ।
ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਬਹਾਦਰ, ਮੈਡਮ ਐਸਪੀ ਸਾਹਿਬ ਦੇ ਹੁਕਮਾਂ ਨਾਲ ਜਿਹੜੇ ਆ ਲਗਾਤਾਰ ਜਿਹੜੀ ਆ ਚੈਕਿੰਗ ਜਿਹੜੀ ਚੱਲ ਰਹੀ ਹੈ ਸਕੂਲਾਂ ਦੀ। ਅੱਜ ਸਾਡੇ ਨਾਲ ਡੀਸੀ ਆਫਿਸ ਤੋਂ ਬਾਲ ਸੁਰੱਖਿਆ ਵਿਭਾਗ ਤੋਂ ਜਿਹੜੀ ਟੀਮ ਪਹੁੰਚੀ ਆ। ਟੀਸੀ ਸਕੂਲ ਦੀ ਜਿਹੜੀ ਅੱਜ ਗੱਡੀਆਂ ਦੀ ਚੈਕਿੰਗ ਜਿਹੜੀ ਆ ਅੱਜ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਤਿੰਨ ਈ ਰਿਕਸ਼ੇ ਅਸੀਂ ਇੰਪਾਊਂਡ ਕੀਤੇ ਆ, ਇੱਕ ਮੈਜਿਕ ਗੱਡੀ ਬੰਦ ਕੀਤੀ ਆ ਤੇ ਪੰਦਰਾਂ ਚਲਾਨ ਕੀਤੇ।
ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਜਿਵੇਂ ਕਿ ਤੁਸੀਂ ਦੇਖਿਆ ਹੋ, ਪਿੱਛੇ ਬੋੜੀ ਚੌਂਕ ਦੇ ਅੰਦਰ ਅਤੇ ਮਾਝਾ ਸਕੂਲ ਦੇ ਮੂਹਰੇ ਅਸੀਂ ਚੈਕਿੰਗ ਕੀਤੀ ਸੀ ਤੇ ਚੈਕਿੰਗ ਦੌਰਾਨ ਕਾਫੀ ਬੱਸਾਂ ਅਸੀਂ ਇੰਪਾਊਂਡ ਵੀ ਕੀਤੀਆਂ ਤੇ ਈ ਰਿਕਸ਼ਾ ਤਾਂ ਬਿਲਕੁਲ ਹੀ ਬੰਦ ਕਰੇ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ ਆਈਏਐਸ ਜੀ ਦੇ ਵੱਲੋਂ ਸਖਤ ਹਦਾਇਤਾਂ ਹੈਗੀਆਂ ਕਿ ਈ ਰਿਕਸ਼ਾ ਤਾਂ ਅਸੀਂ ਬੰਦ ਕਰਨੇ ਕਰਨੇ ਹੈਗੇ, ਤੇ ਜਿਹੜੀ ਹੋਰ ਗੱਡੀਆਂ ਦੇ ਕਮੀਆਂ ਪਾਈਆਂ ਗਈਆਂ ਹੈਗੀਆਂ, ਅਸੀਂ ਉਹਨਾਂ ਨੂੰ ਚਲਾਨ ਪਲੱਸ ਇੰਪਾਊਂਡ ਵੀ ਕਰਵਾਉਣਾ ਹੈਗਾ ਤੇ ਜਿਹੜੇ ਸਕੂਲ ਪ੍ਰਿੰਸੀਪਲ ਇਹਨਾਂ ਚੀਜ਼ਾਂ ਤੋਂ ਕੰਪਲੀਟ ਨਹੀਂ ਕਰਵਾਉਂਦੇ ਤੇ ਉਹਨਾਂ ਤੇ ਕਾਰਵਾਈ ਵੀ ਕਰਨੀ ਹੈਗੀ ਹੈ। ਅੱਜ ਦੀ ਕੜੀ, ਇਸੀ ਕੜੀ ਦੇ ਅੰਦਰ ਅਸੀਂ ਹੁਣ ਅੱਜ ਆਏ ਹੈਗੇ ਆ ਪੰਜਾਬ ਚਿਲਡਰਨ ਅਕੈਡਮੀ ਤਰਨਤਾਰਨ ਵਿਖੇ।
ਸਾਨੂੰ ਬਾਰ-ਬਾਰ ਕੰਪਲੇਂਟਾਂ ਇਸ ਸਕੂਲ ਦੀਆਂ ਬਹੁਤ ਆ ਰਹੀਆਂ ਕਿ ਵੀ ਜਿੰਨਾ ਇਹ ਉੱਚਾ ਸਕੂਲ ਹੈਗਾ, ਉਨੀ ਇਹਨਾਂ ਦੀ ਮਾੜੀ ਹਾਲਾਤ ਹੈਗੇ ਆ। ਜਿਵੇਂ ਹੁਣ ਤੁਸੀਂ ਅੱਜ ਦੇਖਿਆ, ਉਹ ਗੱਡੀਆਂ ਦੇ ਅੰਦਰ ਕਈਆਂ ਦੇ ਕਾਗਜ਼ ਨਹੀਂ ਪੂਰੇ ਹੈਗੇ ਆ। ਔਰ ਸਭ ਤੋਂ ਵੱਡੀ ਨਲਾਇਕੀ ਇਹ ਹੈ ਜੀ, ਜੇ ਪ੍ਰਿੰਸੀਪਲ ਨਹੀਂ ਦੇਖ ਰਹੇ ਹੈਗੇ ਆ, ਸਾਡੀ ਅੱਜ ਟੀਮ ਆਈ ਹੈ ਤੇ ਇੱਕ ਕਿਲੋਮੀਟਰ ਪਿੱਛੇ ਹੀ ਬੱਚਿਆਂ ਨੂੰ ਲਾਹ ਲਾ ਕੇ ਆਈ ਜਾਂਦੇ ਹੈਗੇ ਡਰਾਈਵਰ। ਅਸੀਂ ਉਹਨਾਂ ਗੱਡੀਆਂ ਨੂੰ ਸਾਰਿਆਂ ਨੂੰ ਰਿਕਵਰ ਕਰ ਲਿਆ ਹੈਗਾ ਤੇ ਉਹਨਾਂ ਦੇ ਅੱਜ ਅਸੀਂ ਇੰਪਾਊਂਡ ਕਰਤੀ ਜਿਹੜੇ ਇੱਕ ਕਿਲੋਮੀਟਰ ਪਿੱਛੇ, ਪਲੱਸ ਉਹਨਾਂ ਤੇ ਅਸੀਂ ਹੁਣ ਅੱਜ ਐਫ ਆਈ ਆਰ ਹੋਰ ਦਰਜ ਕਰਾਵਾਂਗੇ।
ਸਰ, ਕਈ ਗੱਡੀਆਂ ਵਾਲੇ ਬੱਚਿਆਂ ਨੂੰ ਲੈ ਕੇ ਭੱਜ ਵੀ ਗਏ ਆ ਸਰ।
ਜਿਹੜੇ ਗੱਡੀਆਂ ਨੂੰ ਭੱਜ ਕੇ ਹੈਗੇ ਨਾ, ਅੱਜ ਉਹਨਾਂ ਇਹਨਾਂ ਡਰਾਈਵਰਾਂ ਨੇ ਹੀ ਦੱਸਣਾ ਹੈਗਾ ਵੀ ਉਹ ਕਿਹੜੇ ਕਿਹੜੇ ਬੰਦੇ ਆ ਜਿਹੜੇ ਪਿੱਛੋਂ ਲੈ ਕੇ ਭੱਜ ਗਏ ਹੈਗੇ, ਕਿਉਂਕਿ ਇਹਨਾਂ ਕੋਲ ਰਿਕਾਰਡ ਹੁੰਦਾ ਹੈਗਾ। ਸਕੂਲ ਕੋਲ ਵੀ ਰਿਕਾਰਡ ਹੋਣਾ ਜ਼ਰੂਰੀ ਹੈਗਾ ਜਿਹੜੇ ਬੱਚੇ ਲੈ ਕੇ ਆ ਰਹੀ ਹੈਗੀ ਹੈ। ਜੇ ਰਿਕਾਰਡ ਨਹੀਂ ਮਿਲਦਾ ਤਾਂ ਸਕੂਲ ਪ੍ਰਿੰਸੀਪਲ ਦੇ ਉੱਤੇ ਵੀ ਇਸ ਚੀਜ਼ ਦੀ ਕਾਰਵਾਈ ਹੁੰਦੀ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।